ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹਾਂ ਜੀ Baba zorawar singh agro ਰੋਪੜ ਦੇ, ਰੋਪੜ ਪਹੁੰਚਿਆ ਭੱਠਾ ਸਾਹਿਬ ਚੌਂਕ ਦੇ ਕੋਲ ਜੀ। ਆਜੋ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ, ਜੋ ਕਿ ਆਪਣਾ ਮਹਿੰਦਰਾ ਟਰੈਕਟਰ ਇਹਨੇ ਕੱਟਿਆ ਪੰਜ ਸੌ ਪਚੱਤਰ D I। ਆ ਲਓ ਜੀ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਤਨਾਮ ਬਾਈ, ਸਤਿ ਸ਼੍ਰੀ ਅਕਾਲ ਜੀ।
ਤੇ ਭਾਜੀ, ਹੁਣ ਇਹ ਕਿਹੜਾ ਟਰੈਕਟਰ ਦਿੱਤਾ ਆਪਾਂ ਇਹਨਾਂ ਨੂੰ ਇਹ ਕੱਟ ਕੇ ਜੀ?
ਭਾਜੀ, ਆਪਾਂ ਨੇ ਆਪਣਾ ਕਰਤਾਰ ਇਕਵੰਜਾ ਛੱਤੀ ਉਹਨਾਂ ਨੂੰ ਕੱਲ ਟਰੈਕਟਰ ਦਿੱਤਾ ਭਾਜੀਆਂ ਨੂੰ। ਉਹਨਾਂ ਦਾ ਆਪਾਂ ਨੇ ਟਰੈਕਟਰ ਕੱਟਿਆ ਸੀ ਪੰਜ ਸੌ ਪਚੱਤਰ D I।
ਕਿੰਨਾ ਮਾਡਲ ਹੈ ਜੀ ਇਹ?
ਭਾਜੀ, ਇਹ ਛੇ ਮਾਡਲ ਟਰੈਕਟਰ ਆ ਜੀ, ਪੰਜਾਬ ਨੰਬਰ ਆ।
ਅੱਛਾ ਜੀ, ਆਰਸੀ ਵਗੈਰਾ ਬਣੀ ਹੋਈ?
ਹਾਂਜੀ, ਆਰਸੀ ਵਗੈਰਾ ਕਾਗਜ਼ ਪੱਤਰ ਪੂਰੇ ਆ ਜੀ। ਅਸੀਂ ਚੈੱਕ ਕਰਕੇ ਉਸ ਤੋਂ ਬਾਅਦ ਹੀ ਟਰੈਕਟਰ ਉਹਨਾਂ ਤੋਂ ਲਿੱਤਾ ਸੀ।
ਅੱਛਾ ਜੀ, ਪੇਂਟ ਪੂੰਟ ਨਾਲ ਦਾ ਹੀ ਹੈ ਜੀ?
ਪੇਂਟ ਨਾਲ ਦਾ ਜੀ, ਜਿੱਦਾਂ ਦਾ ਵੀ ਟਰੈਕਟਰ ਆਇਆ ਪੇਂਟ ਨਾਲ ਦਾ।
ਕੈਮ ਕੈਮਰਾਮੈਨ ਪੇਂਟ ਚੈੱਕ ਕਰਾ ਦਿਓ ਜੀ ਇੱਕ ਵਾਰੀ ਸਾਰਾ ਜੀ, ਟਰੈਕਟਰ ਚੈੱਕ ਕਰਾ ਦਿਓ। ਠੀਕ ਆ ਜੀ। ਤੇ ਹੋਰ ਕੀ ਪ੍ਰਾਈਸ ਪ੍ਰੂਈਸ ਦਾ ਇਹਦਾ ਰੱਖਿਆ ਜੀ?
ਭਾਜੀ, ਇਹ ਟਰੈਕਟਰ ਆਪਾਂ ਦੋ ਲੱਖ ਤੀਹ ਹਜ਼ਾਰ ਦੇ ਵਿੱਚ ਜੋ ਆਪਾਂ ਸੇਲ ਕਰਨਾ ਜੀ ਅੱਗੇ।
ਅੱਛਾ ਜੀ।
ਠੀਕ ਹੈ ਜੀ। ਬਾਕੀ ਮੌਕੇ ਤੇ ਜੋ ਵੀ ਜ਼ਿਮੀਂਦਾਰ ਭਰਾ ਆਏਗਾ, ਉਹਦਾ ਮੌਕੇ ਤੇ ਮਾਣ ਤਾਣ ਕੀਤਾ ਜਾਏਗਾ ਜੀ।
ਦੀਵਾਲੀ ਦਾ ਟਾਈਮ ਚੱਲ ਰਿਹਾ ਜੀ, ਕੋਈ ਗਿਫਟ ਵਗੈਰਾ ਮਿਲੂਗਾ ਜੀ ਜਿਹੜਾ ਦੀਵਾਲੀ ਤੋਂ ਪਹਿਲਾਂ ਲੈ ਗਿਆ ਜੀ?
ਭਾਜੀ, ਜੋ ਦੀਵਾਲੀ ਤੋਂ ਪਹਿਲਾਂ ਲੈ ਗਿਆ, ਹੋਰ ਦਸ ਹਜ਼ਾਰ ਛੂਟ ਕਰ ਦਾਂਗੇ ਜੀ, ਬਾਕੀ ਮੌਕੇ ਤੇ ਮਾਣ ਤਾਣ ਕਰ ਦਾਂਗੇ।
ਹਾਂਜੀ, ਲੈ ਵੀ ਮਿੱਤਰੋ, ਕਰਤੀ ਛੂਟ ਮੇਰੇ ਵੀਰੇ, ਆ ਜਾ ਦੀਵਾਲੀ ਤੋਂ ਪਹਿਲਾਂ ਪਹਿਲਾਂ। ਮਹਿੰਦਰਾ ਪੰਜ ਸੌ ਪਚੱਤਰ D I, ਕਿੰਨਾ ਮਾਡਲ ਭਾਜੀ ਕਿਹਾ ਜੀ?
ਛੇ ਮਾਡਲ ਭਾਜੀ ਟਰੈਕਟਰ ਆ ਜੀ ਆਪਣਾ।
ਛੇ ਮਾਡਲ। ਟਾਇਰ ਨਾਲ ਦੇ ਆ ਜੀ?
ਟਾਇਰ ਨਾਲ ਦੇ ਆ ਭਾਜੀ।
ਟਾਇਰ ਚੈੱਕ ਕਰਾ ਦਿਓ ਜੀ। ਠੀਕ ਆ ਜੀ। ਇਹ ਪਿੱਛੋਂ ਲਿਫਟ ਵਗੈਰਾ ਚੈੱਕ ਕਰਾ ਦਿਓ। ਸਾਰਾ ਸਮਾਨ ਐਕਸੈਸਰੀ ਓਕੇ ਆ ਜੀ?
ਹਾਂਜੀ ਹਾਂਜੀ ਭਾਜੀ, ਨਾਲ ਦਾ ਸਾਰਾ ਸਮਾਨ ਆ ਜੋ ਵੀ ਹੈ। ਠੀਕ ਹੈ ਜੀ, ਛੇ ਮਾਡਲ ਟਰੈਕਟਰ ਆ।
ਠੀਕ ਆ ਜੀ,
ਮਾੜਾ ਨੰਬਰ ਤੇ ਮਾਰ ਦਿਓ ਜੀ। ਪੰਜਾਬ ਨੰਬਰ ਆ ਜੀ ਇਹ ਪੀ ਬੀ ਨੌਂ ਐਚ ਪਚਾਨਵੇਂ ਤਰਵੰਜਾ।
ਠੀਕ ਆ ਜੀ। ਜੇ ਦੀਵਾਲੀ ਤੋਂ ਪਹਿਲਾਂ ਪਹਿਲਾਂ ਲੈ ਗਏ, ਮੇਰੇ ਵੱਲੋਂ ਆਫਰ, ਛਤਰੀ ਵੀ ਲਵਾ ਦਾਂਗੇ ਜੀ। ਠੀਕ ਆ ਭਾਜੀ,
ਹਾਂਜੀ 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 ਭਾਜੀ, ਛਤਰੀ ਵੀ ਲਵਾ ਕੇ ਦਵਾਂਗੇ, ਬਿਲਕੁਲ ਫਿਟਡ ਕਰਾ ਕੇ ਦਵਾਂਗੇ। ਕੱਪੜੇ ਵਾਲੀ ਛਤਰੀ ਜੋ ਤੇ ਲੱਗਦੀ ਆ, ਉਹ ਛਤਰੀ ਲਵਾ ਕੇ ਦਵਾਂਗੇ। ਸਰਪੰਚ ਟਰੈਕਟਰ ਆ ਮਹਿੰਦਰਾ ਵਾਲਿਆਂ ਦਾ ਪੰਜ ਸੌ ਪਚੱਤਰ D I।
ਚਲੋ ਠੀਕ ਆ ਭਾਜੀ, ਧੰਨਵਾਦ।